ਬਹਾਰਾ ਰੋਡ ਔੜ ਮਾਈ ਦਿੱਤਾ, ਜਿਹੜਾ ਕਿ ਵਾਇਆ ਬਹਾਰਾ ਸੜਕ ਜਾਂਦੀ ਹੈਗੀ ਆ, ਉੱਥੇ ਇੱਕ ਪੁਲ ਬਣਿਆ ਹੋਇਆ ਆ। ਉਹ ਜਿਹੜੀ ਇੱਕ ਸੜਕ ਹੈਗੀ ਆ ਦੂਸਰੇ ਪਾਸੇ ਬਖਲੌਰ ਤੱਕ, ਮੀਰਪੁਰ ਲੱਖਾ ਰੋਡ ਵੀ ਉਸ ਨੂੰ ਕਹਿ ਦਿੰਦੇ ਆ, ਉੱਥੇ ਇੱਕ ਪਾਣੀ ਦੇ ਵਿੱਚ ਤੈਰਦੀ ਹੋਈ ਜਿਹੜੀ ਆ ਕਿ ਇੱਕ ਬੋਡੀ, ਇੱਕ ਲਾਸ਼ ਜਿਹੜੀ ਆ ਜਾ ਰਹੀ ਸੀ। ਤਾਂ ਮੌਕੇ ਤੇ ਹੀ ਜਦੋਂ ਔੜ ਪੁਲਿਸ ਨੂੰ ਪਤਾ ਲੱਗਾ ਤਾਂ madam S H O Naresh Kumari police party ਸਮੇਤ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜੱਦੋ ਜਹਿਦ ਕਰਕੇ ਇਸ ਬੋਡੀ ਨੂੰ ਬਾਹਰ ਕੱਢਿਆ। ਤੇ ਪਾਣੀ ਦਾ ਵਹਾਅ ਕਾਫੀ ਤੇਜ਼ ਸੀ ਤੇ ਉਹਨਾਂ ਨੇ ਉਪਰਾਲਾ ਕੀਤਾ ਸੰਬੰਧਿਤ ਮਹਿਕਮੇ ਨਾਲ ਗੱਲਬਾਤ ਕਰਕੇ ਤੇ ਪੁਲਿਸ ਮੁਲਾਜ਼ਮਾਂ ਵੱਲੋਂ ਪਾਣੀ ਦੇ ਵਹਾਅ ਨੂੰ ਵੀ ਜਿਹੜਾ ਆ ਉਹ ਘੱਟ ਕੀਤਾ ਗਿਆ ਤੇ ਇਸ ਬੋਡੀ ਦੀ ਪਹਿਚਾਣ ਜਿਹੜੀ ਆ ਉਹ ਫਿਲਹਾਲ ਜਿਹੜੀ ਆ ਨਹੀਂ ਹੋ ਰਹੀ। ਇਹ ਬੋਡੀ ਕਾਫੀ ਪੁਰਾਣੀ ਦੱਸੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਰਿਪੋਰਟ।
ਇੱਕ ਅ, ਇਸ ਹੈਡ ਤੋਂ ਜਿਹੜੀ ਆ ਬਾਡੀ ਮਿਲੀ ਆ, ਇਹ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅ, ਤਕਰੀਬਨ ਪੰਤਾਲੀ ਮਿੰਟ ਪਹਿਲਾਂ ਸਾਨੂੰ ਇੱਕ ਇੱਕ ਸੌ ਬਾਰਾਂ ਦੀ ਕਾਲ ਰਿਸੀਵ ਹੋਈ ਸੀ ਥਾਣਾ ਔੜ ਵਿਖੇ, ਤੇ ਜਿਸ ਤੇ ਤੁਰੰਤ ਮੈਂ ਔਰ ਮੇਰੀ ਅ, ਜਿਹੜੀ ਟੀਮ ਹੈ ਏਐਸਆਈ ਹੇਮਰਾਜ ਸਮੇਤ ਪੁਲਿਸ ਪਾਰਟੀ, ਅਸੀਂ ਮੌਕੇ ਤੇ ਪਹੁੰਚੇ ਹਾਂ। ਆ ਕੇ ਅਸੀਂ ਦੇਖਿਆ ਕਿ ਇੱਕ ਅ, ਜਿਹੜੀ ਬਾਡੀ ਹੈ ਉਹ ਪਾਣੀ ਦੇ ਵਿੱਚ ਰੋਲ ਕਰ ਰਹੀ ਹੈ, ਕਿਉਂਕਿ ਪਾਣੀ ਦਾ ਜਿਹੜਾ ਬਹਾਅ ਉਹ ਕਾਫੀ ਫਲੋ ਜਿਹੜਾ ਬਹੁਤ ਤੇਜ਼ ਸੀਗਾ। ਇਸ ਕਰਕੇ ਉਹ ਪਹਿਲਾਂ ਅਸੀਂ ਕੋਸ਼ਿਸ਼ ਕੀਤੀ ਉਹਨੂੰ ਅ, ਆਪਣੇ ਲੈਵਲ ਤੇ ਕੱਢਣ ਦੀ, ਪਰ ਫਿਰ ਕਾਫੀ ਅ, ਜਿਹੜੀ ਪਾਣੀ ਦਾ ਜਿਹੜਾ ਫਲੋ ਨੂੰ ਸਲੋ ਕਰਨ ਲਈ ਇੱਕ ਸਾਡੇ ਮੁੰਡਿਆਂ ਨੇ, ਪੁਲਿਸ ਮੁਲਾਜ਼ਮਾਂ ਨੇ ਹੀ ਇਹਦਾ ਅ, ਨਹਿਰੀ ਵਿਭਾਗ ਤੋਂ ਪਤਾ ਕਰਕੇ ਉਹ ਸਲੋ ਸਲੋ ਕੀਤਾ ਉਹਨੂੰ ਪਾਣੀ ਨੂੰ। ਬਟ ਐਨੀ how ਜਿਹੜੀ ਉਹ ਅ, ਫਿਰ ਕੁਛ ਲੋਕਲਾਈਟਸ ਦੀ ਮਦਦ ਨਾਲ ਅਸੀਂ ਜਿਹੜੀ ਉਹ ਬਾਡੀ ਹੈ ਹੁਣੇ ਹੀ ਪਾਣੀ 'ਚੋਂ ਤੁਹਾਡੇ ਸਾਹਮਣੇ ਹੀ ਕੱਢੀ ਹੈ। ਅਨਨੋਨ ਹੈਗੀ ਹੈ, ਦੇਖਣ ਤੋਂ ਇਹ ਲੱਗ ਰਿਹਾ ਕਿ ਕਾਫੀ ਟਾਈਮ ਤੋਂ ਜਿਵੇਂ ਪਾਣੀ ਦੇ ਵਿੱਚ ਚੱਲੀ ਆ ਰਹੀ ਸੀ, ਬਹਾਅ ਦੇ ਨਾਲ ਜਿਹੜੀ ਅੱਗੇ ਆ ਗਈ ਹੈ। ਬਾਕੀ ਫਰਦਰ ਜਿਹੜਾ ਅਸੀਂ ਇਨਕੁਆਇਰ ਕਰਾਂਗੇ।
ਬਾਡੀ ਤੇ ਕੋਈ ਸੱਟ ਚੋਟ ਦਾ ਨਿਸ਼ਾਨ ਵੀ ਨਜ਼ਰ ਆ ਜੋ ਇਸ਼ਾਰਾ ਕਰਦਾ ਹੋਵੇ ਕਿ ਉਹ ਹੋ ਸਕਦਾ ਵੀ ਨਹਿਰ 'ਚ ਡਿੱਗਣ ਤੋਂ ਪਹਿਲਾਂ ਕੋਈ ਹਿੰਸਾ ਹੋਈ ਹੋਵੇ?
ਨਹੀਂ ਜੀ, ਫਿਲਹਾਲ ਜਿਹੜੀ ਬਾਡੀ ਹੈ ਉਹ ਪਾਣੀ ਦੇ ਨਾਲ ਕਾਫੀ ਚਿਰ ਪਾਣੀ 'ਚ ਰਹਿਣ ਕਰਕੇ ਫੁੱਲੀ ਹੋਈ ਹੈ ਤੇ ਐਕਸਟਰਨਲ ਇੰਜਰੀ ਮਾਰਕ ਸਾਨੂੰ ਕੋਈ ਨਹੀਂ ਦਿਖੇ।
ਫੋਰੈਂਸਿਕ ਟੀਮ ਨੂੰ ਵੀ ਇਨਫੋਰਮ ਕੀਤਾ ਜਾਏਗਾ?
ਬਿਲਕੁਲ ਜੀ, ਜਿਹੜੀ ਫਰਦਰ ਸਾਇੰਟੀਫਿਕ ਟੂਲਸ ਦੀ ਮਦਦ ਦੇ ਨਾਲ ਬਕਾਇਦਾ ਇਹਦੀ ਆਇਡੈਂਟੀਫਿਕੇਸ਼ਨ ਕਰਕੇ ਪੋਸਟਮਾਰਟਮ ਕਰਾਇਆ ਜਾਏਗਾ ਤੇ ਫਿਰ ਫਰਦਰ ਨੈਸੈਸਰੀ ਐਕਸ਼ਨ ਜੋ ਵੀ ਹੋਏਗਾ ਲਵਾਂਗੇ। Thank you.
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਧਰਾਮ ਹੈ ਜੀ।
ਅ, ਕਿਹੜਾ ਪਿੰਡ ਹੈ ਜੀ?
ਦਿਆਲਪੁਰ ਜੀ।
ਅ, ਤੁਸੀਂ ਇੱਥੇ ਕਿੱਦਾਂ ਦੇਖੀ ਜੀ ਮੀਰਪੁਰ
ਮੈਂ ਸਰ ਜੀ ਨਵੇਂ ਸ਼ਹਿਰ ਨੂੰ ਜਾ ਰਿਹਾ ਸੀ, ਮੇਰੇ ਮੁੰਡੇ ਦਾ ਜਨਮ ਦਿਨ ਸੀ, ਮੈਂ ਸਾਈਕਲ ਹੀ ਲੈਣ ਜਾ ਰਿਹਾ ਸੀਗਾ ਤੇ ਨਹਿਰ ਤੇ ਮੇਰਾ ਕੁਦਰਤੀ ਧਿਆਨ ਪੈ ਗਿਆ ਜਾਂਦੇ ਜਾਂਦੇ ਦਾ, ਮੈਂ ਕਿਹਾ ਲਾਸ਼ ਆ ਰਹੀ ਹੈ ਜੀ। ਤੇ ਫਿਰ ਮੈਂ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਜੀ, ਇਹ ਵੀ ਮੌਕੇ ਤੇ ਆ ਗਏ ਆ ਤੇ ਫਿਰ ਲਾਸ਼ ਕੱਢ ਲਈ ਜੀ। ਮੈਨੂੰ ਇਦਾਂ ਸੀਗਾ ਜੀ ਵੀ ਕਿਸੇ ਦੇ ਮਾਪਿਆਂ ਦਾ ਪੁੱਤ ਹੈ ਜੀ, ਵੀ ਉਹਨਾਂ ਨੂੰ ਲਾਸ਼ ਮਿਲ ਜੂਗੀ, ਉਹ ਸੰਸਕਾਰ ਕਰ ਲੂਗੀ ਜੀ। ਇਸ ਕਰਕੇ ਜੀ ਮੈਂ ਇਹ ਕੀਤਾ ਜੀ।
ਬਹੁਤ ਧੰਨਵਾਦ।
ਦੇਸ਼ ਵਿਦੇਸ਼ ਵਿੱਚ ਮਸ਼ਹੂਰ ਸੌ ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।